ਇੱਕ ਚੀਜ਼ ਮੈਂ ਹੋਰ ਕਲੀਅਰ ਕਰ ਦੇਣਾ ਜਿਹੜੀ ਅੱਜ ਦੇਖੋ ਜਦੋਂ ਮੀਟਿੰਗ ਹੋਊਗੀ ਮਿਲ ਮੇ ਬੈਠਾਂਗੇ ਉਹ ਸਾਰਿਆਂ ਦੀ ਇੱਕੋ ਹੀ ਸੋਚ ਇੱਕੋ ਹੀ ਮਨਸ਼ਾ ਹੋਊਗੀ ਉਹ ਚੰਗੀਆਂ ਗੱਲਾਂ ਵੀ ਨਿਕਲ ਕੇ ਆਉਂਦੀਆਂ ਨੇ ਅੱਜ ਇੱਕ ਸੁਝਾਅ ਨਿਕਲ ਕੇ ਆਇਆ ਵੀ ਜਿਹੜੇ ਜਿਹੜੇ ਡਰੱਗ ਡੀਲਰਾਂ ਨੂੰ ਤਸਕਰਾਂ ਨੂੰ ਫੜ ਲੈਂਦੀ ਹੈ ਪੁਲਿਸ ਉਹਨਾਂ ਦੀ ਬੇਲ ਕਰਾਉਣ ਦੇ ਲਈ ਉਹਨਾਂ ਦੀ ਗਵਾਹੀ ਦੇਣ ਦੇ ਲਈ ਨੰਬਰ ਦਾ ਸਰਪੰਚ ਨੇ ਜਿਹੜੇ ਉਹ ਕਈ ਵਾਰੀ ਕਈ ਪਿੰਡਾਂ ਦੇ ਵਿੱਚ ਵੈਸੇ ਤਾਂ ਬਹੁਤ ਉਰਜਾਣ ਹੋ ਗਿਆ ਨਹੀਂ ਆਉਂਦੇ ਹੈਗੇ ਪਰ ਕਈ ਅੱਗੇ ਆ ਜਾਂਦੇ ਨੇ ਮੈਂ ਉਹਨਾਂ ਸਰਪੰਚ ਮੇਰੇ ਵੀਰਾਂ ਨੂੰ ਐਮਸੀਆ ਨੂੰ ਔਰ ਜਿਹੜੇ ਜਿਹੜੇ ਨੰਬਰਦਾਰ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਤੁਸੀਂ ਆਪੋ ਆਪਣੇ ਏਰੀਆ ਦੇ ਮੋਢੀ ਆਗੂ ਇਹ ਜੇ ਕਿਸੇ ਡਰੱਗ ਸਮਗਲਰ ਦੀ ਕਿਸੇ ਤਸਕਰ ਦੀ ਗਵਾਹੀ ਦੇਣ ਲਈ ਉਹਨੂੰ ਬਚਾਉਣ ਦੇ ਲਈ ਅੱਗੇ ਨਾ ਆਓ ਜੇ ਕੋਈ ਇਹ ਜਾ ਪਤਾ ਲੱਗੂਗਾ ਸਾਨੂੰ ਕਿ 100 200 ਰੁਪਏ ਦੇ ਦੀ ਫੀਸ ਪਿੱਛੇ ਕੋਈ ਨੰਬਰਦਾਰ ਸਮਗਲਰ ਨੂੰ ਵਿਚਾਰ ਰਿਹਾ ਤੇ ਨੰਬਰਦਾਰੀ ਕੈਨਸਲ ਵੀ ਹੋਊਗੀ ਇਹ ਬਿਲਕੁਲ ਸਖਤ ਦੈਤਾਂ ਨੇ ਡੀਸੀ ਮੈਡਮ ਨੂੰ ਕਨਵੇ ਕਰ ਦਿੱਤਾ ਗਿਆ ਇਹਦਾ ਬਕਾਇਦਾ ਰਿਕਾਰਡ ਚੈੱਕ ਜਿਹੜਾ ਹੋਊਗਾ ਇਹ ਜੇ ਕੰਮਾਂ ਦੇ ਵਿੱਚ ਉਹ ਨਾਂ ਅਗਿਉਣ ਕਿ ਜਿਹੜੇ ਸਮਾਜ ਦੇ ਗੁਨਾਹਗਰ ਨੇ ਉਹਨਾਂ ਨੂੰ ਬਚਾਉਣ ਦੇ ਲਈ ਇੱਕ ਚੀਜ਼ ਇੱਕ ਚੀਜ਼ ਮੈਂ ਹੋਰ ਇਹ ਚਲੋ ਇਸ ਨਾਲ ਸੰਬੰਧਿਤ ਨਹੀਂ ਹੈਗੀ ਪਰ ਇੱਕ ਚੀਜ਼ ਹੋਰ ਪਿਛਲੇ ਦਿਨਾਂ ਦੇ ਵਿੱਚ ਜੋ ਤੁਸੀਂ ਦੇਖਿਆ ਕਿ ਪਰਸੋਂ ਅ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਇੱਕ ਮੰਦਿਰ ਦੇ ਉੱਪਰ ਅਟੈਕ ਹੋਇਆ ਉਹਦਾ ਜਿਹੜਾ ਗੁਨਾਹਗਾਰ ਸੀਗਾ ਉਹ ਅੱਜ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਮੈਂ ਇਹਨਾਂ ਜਿਹੜੇ ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਕੋਈ ਅਤਵਾਦੀ ਨੇ ਜਿਨ੍ਹਾਂ ਦੇ ਲਿੰਕ ਗਾਹੇ-ਬਗਾਹੇ ਪਾਕਿਸਤਾਨ ਦੇ ਨਾਲ ਜਾਂ ਆਈਐਸਆਈ ਦੇ ਨਾਲ ਜੁੜੇ ਹੁੰਦੇ ਨੇ ਇਹ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਆਇਆ ਮੈਂ ਉਹਨਾਂ ਨੂੰ ਤੇ ਉਹਨਾਂ ਦੇ ਹੈਂਡਲਰਸ ਨੇ ਜਿਹੜੇ ਚਾਹੇ ਕੋਈ ਮੁਲਕ ਦੇ ਵਿੱਚ ਬੈਠਾ ਤੇ ਚਾਹੇ ਕੋਈ ਪਾਕਿਸਤਾਨ ਦੇ ਵਿੱਚ ਬੈਠਾ ਮੈਂ ਉਹਨਾਂ ਨੂੰ ਅਗਾਹ ਕਰ ਦੇਣਾ ਚਾਹਣਾ ਕਿ ਇਹ ਬਗਾਨਿਆਂ ਦੇ ਪਾਕਿਸਤਾਨ ਵਾਲਿਆਂ ਦੇ ਮਗਰ ਲੱਕੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੋ ਜੇ ਕੋਈ ਇਹ ਜਿਹਾ ਕਰੂਗਾ ਤੇ ਉਹਦਾ ਨਾਲ ਦੀ ਨਾਲ ਉਹ ਉਹ ਉਹਦਾ ਜਿਹੜਾ ਤਾਂਹ ਪਰਮਾਤਮਾ ਨਾਲ ਜਿਹੜੀ ਤਰੀਕਾ ਜਿਹੜੀ ਫਿਕਸ ਕਰਦਾਂਗੇ ਅਸੀਂ ਕੋਈ ਲਿਹਾਜ਼ ਨਹੀਂ ਕਰਨੀ ਹੈਗੀ ਕੋਈ ਇਹ ਜਿਹਾ ਵਿਅਕਤੀ ਜਿਨੇ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਪੰਜਾਬ ਦੀ ਧਰਤੀ ਤੇ ਅਸੀਂ ਬਖਸ਼ਣਾ ਨਹੀਂ ਹੈਗਾ ਮੈਂ ਬੜਾ ਸਪਸ਼ਟ ਹੈ ਜਿਹੜਾ ਉਹਨਾਂ ਨੇ ਸ਼ਕਤੀ ਇੰਨੀ ਕਰਦੀ ਵੀ ਜਿਹੜੇ ਪਾਕਿਸਤਾਨ ਦੇ ਡਰੱਗਸ ਡੀਲਰ ਆ ਤਾਂ ਹੀ ਕਹਿੰਦੇ ਡਰੋਨ ਦੇ ਨਾਲ ਅਟੈਕ ਕਰਾ ਰਹੇ ਆ ਵੀ ਹੁਣ ਉਹਰੇ ਲੈਣ ਵਾਲਾ ਤਾਂ ਕੋਈ ਇਹ ਨਹੀਂ ਕਹਿੰਦੇ ਵੀ ਕਦੇ ਇੱਕ ਵੀ ਇੱਕ ਡਰੋਨ ਆਇਆ ਉਸ ਦੇ ਵਿੱਚ ਉਹਨਾਂ ਨੇ ਕਿਹਾ ਡਰੱਗਸ ਡੀਲਰ ਆ ਵੀ ਪਾਕਿਸਤਾਨ ਮੈਂ ਕਹਿੰਦਾ ਇਹ ਤਾਂ ਦੇਖਦੇ ਚੱਲੋ ਤੁਸੀਂ ਚਾਹੇ ਪਾਕਿਸਤਾਨ ਵਾਲੇ ਨੇ ਚਾਹੇ ਕੋਈ ਆਈਐਸਆਈ ਵਾਲੇ ਨੇ ਚਾਹੇ ਸਮੱਗਲਰ ਨੇ ਤੇ ਚਾਹੇ ਗੈਂਗਸਟਰ ਨੇ ਤੇ ਚਾਹੇ ਅੱਤਵਾਦੀ ਨੇ ਉਹਨਾਂ ਇਹ ਤਾਂ ਇਹ ਜੇ ਟ੍ਰੇਲਰ ਹੈ ਜਦੋਂ ਅਸੀਂ ਆਪਦੀ ਆਈ ਤੇ ਆ ਗਏ ਪੰਜਾਬ ਪੁਲਿਸ ਇੰਨੀ ਕੁ ਕੰਪੀਟੈਂਟ ਹੈਗੀ ਉਹ ਫੋਰਸ ਹੈ ਜਿਹਨੇ ਅਤਵਾਦ ਦਾ ਕਾਲਾ ਦੌਰ ਖਤਮ ਕਰਦਾ ਤੇ ਇਹ ਤਾਂ ਗੱਲ ਹੀ ਕੁਝ ਨਹੀਂ ਹੈਗੀ ਇਕੱਲੇ ਇਕੱਲੇ ਨੂੰ ਜਿਹੜਾ ਉਹ ਲੋਡ ਕਰ ਦਾਂਗੇ ਪਰ ਇਸ ਕੰਮ ਤੋਂ ਗਰੇਜ਼ ਕਰਨਾ